ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Jot cloth and lace house ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਅਸੀਂ ਕਾਟਨ ਦੀ ਵੈਰਾਈਟੀ ਲੈ ਕੇ ਆਏ ਹਾਂ ਜੀ। ਦੇਖੋ, ਡਿਜ਼ਾਈਨਿੰਗ ਬਹੁਤ ਹੀ ਸੋਹਣੀ ਹੈ ਸੂਟਾਂ ਦੀ, ਸਟੱਫ ਹੈਗਾ ਬਹੁਤ ਹੀ ਸੋਹਣਾ। ਦੇਖੋ, ਬਿਲਕੁਲ ਹੀ ਸਮਰ ਵੀਅਰ, ਬਿਲਕੁਲ ਹੀ ਸੌਫਟ ਜਿਹਾ ਸਟੱਫ ਲਿਆਏ ਹਾਂ ਤੁਹਾਡੇ ਲਈ। ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ ਸੂਟ ਦੀ, ਇਹਨੂੰ ਤੁਸੀਂ ਕਿਸੇ ਤਰ੍ਹਾਂ ਵੀ ਡਿਜ਼ਾਈਨ ਕਰਕੇ ਸੂਟ ਨੂੰ ਬਣਾ ਸਕਦੇ ਹੋ। ਦੇਖੋ, ਬਹੁਤ ਹੀ ਸੋਹਣੀ ਜਿਹੀ ਪ੍ਰਿੰਟਿੰਗ ਹੈ ਸੂਟ ਦੀ। ਉੱਪਰ ਹਲਕਾ ਹਲਕਾ ਜਿਹਾ ਇਸ ਦੇ ਉੱਪਰ ਵਰਕ ਹੋਇਆ ਹੋਇਆ, ਪੇਪਰ ਮਿਰਰ ਦਾ ਵਰਕ ਵੀ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਕਲਰ ਵੀ ਯੂਨੀਕ ਜਿਹਾ ਦੇਖੋ। ਇਹ ਸਾਈਡ ਦੇ ਉੱਪਰ ਦੇਖੋ ਤੁਸੀਂ, ਇੱਧਰ ਬਾਜੂ ਦਾ ਡਿਜ਼ਾਈਨ ਆਊਗਾ ਜੀ ਇਸ ਦਾ। ਬਾਜੂ ਦਾ ਡਿਜ਼ਾਈਨ ਵੀ ਬਹੁਤ ਸੋਹਣਾ, ਬਹੁਤ ਹੀ ਪਿਆਰੀ ਜਿਹੇ ਬੈਲ ਬਾਜੂ ਵਗੈਰਾ ਬਣਾਓ, ਜਿਸ ਤਰ੍ਹਾਂ ਹੁਣ ਚੱਲ ਰਹੀਆਂ ਨੇ, ਟ੍ਰੈਂਡ ਦੇ ਵਿੱਚ ਨੇ। ਬੈਕ ਸਾਈਡ ਵੀ ਤੁਹਾਨੂੰ ਸੂਟ ਦੀ ਉੱਦਾਂ ਹੀ ਮਿਲੂਗੀ ਜੀ। ਦੇਖੋ, ਇਹ ਇਸ ਦੀ ਬੈਕ ਪ੍ਰਿੰਟਿੰਗ ਹੈ। ਦੇਖੋ ਜੀ, ਬਹੁਤ ਹੀ ਪਿਆਰੇ ਜਿਹੇ ਸਮਰ ਦੇ ਸੂਟ ਲੈ ਕੇ ਆਏ ਆ ਤੁਹਾਡੇ ਲਈ। ਪਲੇਨ ਤੁਹਾਨੂੰ ਇਸ ਦੀ ਬਾਟਮ ਮਿਲੂਗੀ ਜੀ। ਕਲਰ ਚੋਇਸ ਤੁਹਾਨੂੰ ਮਿਲ ਜੂ ਇਹਨਾਂ ਸੂਟਾਂ ਦੇ ਵਿੱਚ। ਇਹ ਇਸ ਦੀ ਪਲੇਨ ਬਾਟਮ ਹੈ ਜੀ, ਤੁਹਾਨੂੰ ਕੱਟ ਪੂਰੀ ਮਿਲੂਗੀ ਸੂਟ ਦੀ। ਪਿਓਰ ਦਾ ਦੁਪੱਟਾ ਹੈ ਜੀ। ਦੇਖੋ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਦੁਪੱਟੇ ਦੀ ਹੋਈ ਹੋਈ ਹੈ, ਬਹੁਤ ਹੀ ਸੋਹਣਾ ਲੱਗਣਾ ਤੁਹਾਡੇ ਸੂਟ ਪਾਇਆ ਹੋਇਆ। ਦੁਪੱਟੇ ਦੇ ਤੁਹਾਨੂੰ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਦੇ ਲਟਕਣ ਮਿਲਣਗੇ ਜੀ। ਬਹੁਤ ਹੀ ਪਿਆਰੀ ਜੀ, ਯੂਨੀਕ ਜਿਹੀ ਤੁਹਾਡੇ ਲਈ ਡਿਜ਼ਾਈਨਿੰਗ ਲੈ ਕੇ ਆਏ ਹਾਂ ਜੀ ਸੂਟਾਂ ਦੀ। ਇਹ ਵਾਲਾ ਪਿਕ ਇਹ ਦੇਖੋ ਜੀ, ਬਿਲਕੁਲ ਇਸ ਤਰ੍ਹਾਂ ਤੁਹਾਡਾ ਸੂਟ ਬਣ ਕੇ ਰੈਡੀ ਹੋਊਗਾ। ਤੁਸੀਂ ਕਿਸੇ ਵੀ ਤਰ੍ਹਾਂ ਇਸ ਨੂੰ ਡਿਜ਼ਾਈਨ ਕਰ ਸਕਦੇ ਹੋ ਸੂਟ ਨੂੰ। ਸਟੱਫ ਬਹੁਤ ਹੀ ਸੋਹਣਾ ਲੈ ਕੇ ਆਈ ਹਾਂ ਤੁਹਾਡੇ ਲਈ। ਇੱਕ ਕਲਰ ਇਸ ਦੇ ਵਿੱਚ ਇਹ ਹੈ ਜੀ। ਦੇਖੋ, ਇਸ ਦੇ ਵਿੱਚ ਤੁਹਾਨੂੰ ਦੇਖੋ ਮਸਟਰਡ ਮਿਲੂਗਾ ਜੀ ਉੱਪਰ ਵਾਲਾ ਹਿੱਸਾ ਸੂਟ ਦਾ। ਇਸ ਦੇ ਵਿੱਚ ਤੁਹਾਨੂੰ ਉੱਪਰ ਵਾਲਾ ਹਿੱਸਾ ਲਵੈਂਡਰ ਸ਼ੇਡ ਦਾ ਮਿਲੂਗਾ, ਨੀਚੇ ਬਾਰਡਰ ਯੈਲੋ ਮਿਲੂਗਾ ਇਹਦਾ। ਇਸ ਤਰ੍ਹਾਂ ਕੰਬੀਨੇਸ਼ਨ ਕੀਤਾ ਹੋਇਆ ਸੂਟਾਂ ਦਾ। ਇੱਕ ਕਲਰ ਇਹ ਹੈ। ਦੇਖੋ, ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਜੀ ਪਾਏ। ਯੂਨੀਕ ਜਿਹੀ ਡਿਜ਼ਾਈਨਿੰਗ ਲੈ ਕੇ ਆਏ ਆ ਬਹੁਤ ਹੀ ਸੋਹਣੇ ਜਿਹੇ ਸਟੱਫ ਦੇ ਵਿੱਚ। ਬਹੁਤ ਹੀ ਸੌਫਟ ਜਿਹਾ ਸਟੱਫ ਹੈ। ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ, ਤੁਹਾਨੂੰ ਪਤਾ ਲੱਗੂ ਫੀਲ ਕਰਕੇ ਵੀ ਵਾਕਈ ਬਹੁਤ ਹੀ ਵਧੀਆ ਸਟੱਫ ਲੈ ਕੇ ਆਏ ਤੁਹਾਡੇ ਲਈ ਅਸੀਂ। ਇੱਕ ਕਲਰ ਇਹ ਹੈ ਜੀ। ਦੇਖੋ, ਕਲਰ ਚੋਇਸ ਵੀ ਦੇਖੋ ਸਮਰ ਦੇ ਅਕੋਰਡਿੰਗ ਤੁਹਾਡੇ ਲਈ ਬਹੁਤ ਹੀ ਯੂਨੀਕ ਜਿਹੀ ਲੈ ਕੇ ਆਏ ਹਾਂ ਜੀ ਅਸੀਂ। ਬਿਲਕੁਲ ਫੁੱਲ ਪਿਓਰ ਦਾ ਤੁਹਾਨੂੰ 2.5 ਮੀਟਰ ਦੀ ਕੱਟ ਦਾ, 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ। 2.5 2.5 ਮੀਟਰ ਦੀ ਕੱਟ ਤੁਹਾਨੂੰ ਸ਼ਰਟ ਦੀ ਤੇ ਬਾਟਮ ਦੀ ਮਿਲੂਗੀ ਜੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 1550 ਰੁਪਏ। ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਇੱਕ ਪੀਸ ਦੇਖੋ ਤੁਹਾਡੇ ਲਈ ਇਹ ਲੈ ਕੇ ਆਈ ਹਾਂ ਮੈਂ। ਜਾਮ ਕਾਟਨ ਦੇ ਵਿੱਚ ਸੂਟ ਹੈ ਜੀ। ਦੇਖੋ, ਇਹ ਆਫ ਵਾਈਟ ਜਿਹਾ ਸੂਟ ਹੈ ਤੇ ਇਹਦੇ ਉੱਪਰ ਤੁਹਾਨੂੰ ਬੁਟੀਕ ਵਰਕ ਦਾ ਪੀਸ ਹੈ ਜੀ। ਬਿਲਕੁਲ ਇਹ ਥ੍ਰੈਡ ਵਰਕ ਮਿਲੂਗਾ, ਦੇਖੋ ਮਲਟੀ ਸ਼ੇਡ ਦੇ ਵਿੱਚ। ਇਸ ਦੀ ਡਿਜ਼ਾਈਨਿੰਗ ਤੁਸੀਂ ਲੈਸਸ ਵਗੈਰਾ ਲਗਾ ਕੇ ਇਸ ਨੂੰ ਬਹੁਤ ਹੀ ਯੂਨੀਕ ਜਿਹਾ ਸੂਟ ਤਿਆਰ ਕਰ ਸਕਦੇ ਹੋ ਤੁਸੀਂ ਆਪਣਾ। ਬਹੁਤ ਹੀ ਸੋਹਣੀ ਜਿਹੀ ਡਿਜ਼ਾਈਨਿੰਗ ਲੈਸਸ ਵਗੈਰਾ ਨਾਲ ਇਹਨੂੰ ਤਿਆਰ ਕਰੋ। ਇਸ ਦੇ ਤੁਹਾਨੂੰ ਬਾਜੂ ਵੀ ਮਿਲੂਗੀ। ਦੇਖੋ, ਉਹ ਤੁਹਾਡੀ ਇੱਛਾ ਹੈ ਜੀ, ਤੁਸੀਂ ਬਾਜੂ ਵੀ ਤਿਆਰ ਕਰ ਸਕਦੇ ਹੋ, ਜਾਂ ਜਿਸ ਤਰ੍ਹਾਂ ਹੁਣ ਬਾਟਮ ਦਾ ਟ੍ਰੈਂਡ ਚੱਲ ਰਿਹਾ ਵਰਕ ਵਾਲਾ, ਵਰਕ ਵਾਲੀ ਬਾਟਮ ਦਾ, ਤੁਸੀਂ ਉਹ ਚੀਜ਼ ਵੀ ਕਰ ਸਕਦੇ ਹੋ।
ਬਾਜੂ ਵਗੈਰਾ ਦੀ ਤਾਂ ਤੁਸੀਂ ਲੈਸਸ ਵਗੈਰਾ ਲਗਾ ਕੇ ਵੀ ਡਿਜ਼ਾਈਨਿੰਗ ਕਰ ਲਓਗੇ ਜੇ ਬਾਜੂ ਪਲੇਨ ਬਣਾਓਗੇ ਤਾਂ। ਤੇ ਬਾਟਮ ਨੂੰ ਤੇ ਲੈ ਕੇ ਆਏ ਤੁਸੀਂ ਇਹ ਵਰਕ, ਬਹੁਤ ਹੀ ਪਿਆਰਾ ਜਿਹਾ ਯੂਨੀਕ ਜਿਹਾ ਪੀਸ ਹੈ। ਇਸ ਦੇ ਵਿੱਚ ਤੁਹਾਨੂੰ ਸੋਲੋ ਹੀ ਪੀਸ ਮਿਲੂਗਾ। ਇਹ ਵਾਈਟ ਕਲਰ ਹੀ ਹੈ, ਸਿੰਗਲ ਪੀਸ ਹੀ ਹੈ ਸਾਡੇ ਕੋਲੇ। ਇਹ ਦੇਖੋ ਜੀ, ਇਸ ਦੇ ਨਾਲ ਦੁਪੱਟਾ ਫੁੱਲ ਪਿਓਰ ਦਾ ਦੁਪੱਟਾ ਮਿਲੂਗਾ। ਦੁਪੱਟੇ ਦੇ ਉੱਪਰ ਤੁਹਾਨੂੰ ਦੇਖੋ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਦੀ ਵਰਕ ਮਿਲੂਗਾ, ਵਾਈਟ ਕਲਰ ਦੀ ਲੈਸ ਲੱਗੀ ਹੋਈ ਹੈ, ਬਿਲਕੁਲ ਫੁੱਲ ਤਿਆਰ ਕੀਤਾ ਹੋਇਆ ਦੁਪੱਟਾ। ਸੂਟ ਨੂੰ ਤੁਸੀਂ ਲੈਸਸ ਵਗੈਰਾ ਲਗਾ ਕੇ ਜਿਸ ਤਰ੍ਹਾਂ ਵੀ ਡਿਜ਼ਾਈਨ ਕਰਕੇ ਬਣਾ ਸਕਦੇ ਹੋ, ਪੂਰਾ ਫੁੱਲ ਪਾਰਟੀ ਵੀਅਰ ਤੁਹਾਡਾ ਸੂਟ ਬਣੂਗਾ, ਸਮਰ ਸਪੈਸ਼ਲ। ਬਹੁਤ ਹੀ ਯੂਨੀਕ ਜਿਹਾ ਪੀਸ ਹੈ ਜੀ। ਪ੍ਰਾਈਸ ਬਿਲਕੁਲ ਹੀ ਲੋ ਹੈ, 1150 ਰੁਪਏ ਇਹ ਸੂਟ ਦਾ ਪ੍ਰਾਈਸ ਹੈ। ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਇੱਕ ਪੀਸ ਮੈਂ ਤੁਹਾਡੇ ਲਈ ਦੇਖੋ ਇਹ ਲੈ ਕੇ ਆਈ ਹਾਂ, ਬਿਲਕੁਲ ਯੂਨੀਕ ਜੀ। ਇਸ ਵਾਰ ਤੁਹਾਡੇ ਲਈ ਅਸੀਂ ਚੋਇਸ ਕਰਕੇ ਲੈ ਕੇ ਆਏ ਹਾਂ। ਇਹ ਤੁਹਾਨੂੰ ਮਿਲੂਗਾ ਜੀ ਮਸਲੀਨ ਕਾਟਨ ਦੇ ਵਿੱਚ ਸੂਟ, ਆਪਣੀ ਦਾਦੀਆਂ ਨਾਨੀਆਂ ਦੇ ਲਈ ਤੁਸੀਂ ਜਿਸ ਨੂੰ ਵੀ ਗਿਫਟ ਕਰਨਾ, ਬਹੁਤ ਵਧੀਆ ਚੀਜ਼ ਹੈ। ਬਿਲਕੁਲ ਹੀ ਲੋ ਪ੍ਰਾਈਸ ਤੇ ਸੂਟ ਹੈ, ਦੇਖੋ ਬਹੁਤ ਹੀ ਸੋਹਣਾ ਲਾਈਟ ਸ਼ੇਡ ਆ ਗਏ। ਇਹ ਤੁਹਾਨੂੰ ਤਿੰਨ ਪੀਸਿਸ ਦੇਵਾਂਗੀ ਮੈਂ, ਤਿੰਨੋਂ ਹੀ ਲਾਈਟ ਸ਼ੇਡ ਦੇ ਵਿੱਚ ਹੈ। ਆਫ ਵਾਈਟ ਜਿਹਾ ਸੂਟ ਹੈ ਜੀ ਇਹ। ਪ੍ਰਿੰਟਿੰਗ ਦੇਖੋ ਤੁਸੀਂ ਸੂਟ ਦੀ, ਬਹੁਤ ਹੀ ਪਿਆਰੀ ਯੂਨੀਕ ਜੀ ਕਲੈਕਸ਼ਨ ਲੈ ਕੇ ਆਏ ਸੀ ਬਿਲਕੁਲ ਤੁਹਾਡੇ ਲਈ ਅਸੀਂ ਇਸ ਵਾਰ। ਇਹ ਦੇਖੋ, ਇਸ ਦੀ ਬੈਕ ਸਾਈਡ ਵੀ ਤੁਹਾਨੂੰ ਬਿਲਕੁਲ ਸੇਮ ਹੀ ਮਿਲੂਗੀ ਜੀ। ਇਹ ਸਾਈਡ ਦੇ ਉੱਪਰ ਤੁਹਾਨੂੰ ਬਾਜੂ ਦਾ ਡਿਜ਼ਾਈਨ ਦਿੱਤਾ ਹੋਇਆ ਬਰੀਕ ਵਾਲਾ। ਤੁਹਾਨੂੰ 2.5-2.5 ਮੀਟਰ ਦੀ ਕੱਟ ਮਿਲੂਗੀ ਸ਼ਰਟ ਦੀ ਵੀ, ਬਾਟਮ ਦੀ ਵੀ। ਬਾਟਮ ਇਸ ਦੇ ਨਾਲ ਪਲੇਨ ਆਊਗੀ ਜੀ। ਦੇਖੋ ਬਾਟਮ ਦਾ ਕੱਪੜਾ, ਇਹ ਬਾਟਮ ਹੈ ਜੀ। ਜੇ ਤੁਹਾਡੀ ਇੱਛਾ ਤੁਸੀਂ ਲਾਈਨਿੰਗ ਵਗੈਰਾ ਲਗਵਾ ਕੇ ਬਣਾਉਣਾ ਤਾਂ ਲਾਈਨਿੰਗ ਵਗੈਰਾ ਲਗਾ ਕੇ ਬਣਾ ਸਕਦੇ ਹੋ ਸੂਟ ਨੂੰ, ਉਹ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਕਿਸ ਤਰ੍ਹਾਂ ਬਣਾਉਣਾ। ਇਸ ਦੇ ਨਾਲ ਦੁਪੱਟਾ ਦੇਖੋ ਜੀ, ਦੁਪੱਟਾ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਵਿੱਚ ਮਸਲੀਨ ਸਟੱਫ ਦੇ ਵਿੱਚ ਹੀ ਮਿਲੂਗਾ, ਮਸਲੀਨ ਕਾਟਨ। ਦੇਖੋ ਡਿਜ਼ਾਈਨਿੰਗ ਦੇਖੋ ਤੁਸੀਂ ਪਹਿਲਾਂ ਤਾਂ ਸੂਟ ਦੀ, ਬਹੁਤ ਹੀ ਯੂਨੀਕ ਜੀ ਕਲੈਕਸ਼ਨ ਹੈ ਜੀ। ਬਹੁਤ ਹੀ ਸੌਫਟ ਜਿਹਾ ਸਟੱਫ ਲੈ ਕੇ ਆਏ ਤੁਹਾਡੇ ਲਈ, ਫੈਬਰਿਕ ਬਹੁਤ ਹੀ ਸੋਹਣਾ ਹੈ। ਦੇਖੋ ਪੂਰੇ ਫੁੱਲ ਦੁਪੱਟੇ ਨੇ ਜੀ, ਇੱਦਾਂ ਦੀ ਕੋਈ ਲੈਂਥ ਵਗੈਰਾ ਦੀ ਕੋਈ ਇਸ਼ੂ ਨਹੀਂ ਹੈਗਾ ਦੁਪੱਟੇ ਦਾ, ਜਾਂ ਸੂਟਾਂ ਦੀ ਲੈਂਥ ਪੂਰੀ ਫੁੱਲ ਬਣੂਗੀ। ਇਸ ਦੇ ਵਿੱਚ ਤੁਹਾਨੂੰ ਇਸ ਦੀ ਪਹਿਲਾਂ ਤਾਂ ਤੁਸੀਂ ਪਿੱਕ ਦੇਖੋ ਸੂਟ ਦੀ। ਦੇਖੋ ਜੀ, ਇਸ ਤਰ੍ਹਾਂ ਸੂਟ ਤੁਹਾਡਾ ਬਣ ਕੇ ਤਿਆਰ ਹੋਊਗਾ। ਇਹ ਬਣਨ ਤੋਂ ਬਾਅਦ ਇਸ ਦੀ ਇਸ ਤਰ੍ਹਾਂ ਦੀ ਲੁੱਕ ਆਊਗੀ ਜੀ। ਦੇਖੋ ਇੱਕ ਪ੍ਰਿੰਟਿੰਗ ਇਸ ਸੂਟ ਦੀ ਹੈ, ਇਹ ਵੀ ਮਸਲੀਨ ਕਾਟਨ ਦਾ ਜਿਹੜਾ ਤੁਹਾਨੂੰ ਨੀਚੇ ਦਿਖਾਇਆ ਸੀ ਮੈਂ ਸੂਟ ਆਫ ਵਾਈਟ ਸ਼ੇਡ ਦੇ ਵਿੱਚ, ਉਹ ਸੇਮ ਹੈ ਇਹ ਵੀ ਸਟੱਫ ਵੀ। ਇਸ ਦੇ ਵਿੱਚ ਤੁਹਾਨੂੰ ਤਿੰਨ ਡਿਜ਼ਾਈਨਿੰਗ ਮਿਲਣਗੀਆਂ ਜੀ। ਦੇਖੋ ਇਸ ਦੇ ਗਲੇ ਉੱਪਰ ਵੀ ਟਾਈ ਪੱਟੀ ਵਗੈਰਾ ਬਣੀ ਹੋਈ ਹੈ, ਨੀਚੇ ਬਾਰਡਰ ਦੇਖੋ, ਇਸ ਸਾਈਡ ਦੇ ਉੱਪਰ ਤੁਹਾਨੂੰ ਬਾਜੂ ਦਾ ਡਿਜ਼ਾਈਨ ਮਿਲੂਗਾ। ਤੁਸੀਂ ਦਾਦੀਆਂ ਨਾਨੀਆਂ ਨੂੰ ਕਿਸੇ ਨੂੰ ਵੀ ਗਿਫਟ ਕਰਨਾ ਹੋਵੇ ਤਾਂ ਬਹੁਤ ਹੀ ਰੇਅਰ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਹੀ ਸੋਹਣਾ ਜਿਹਾ ਫੈਬਰਿਕ ਦੇਵਾਂਗੀ ਮੈਂ।
ਇਹ ਵੈਸੇ ਆਫ ਵਾਈਟ ਸ਼ੇਡ ਦੇ ਵਿੱਚ ਹੈ, ਥੋੜਾ ਵੀਡੀਓ ਦੇ ਵਿੱਚ ਕਲਰ ਵਗੈਰਾ ਦਾ ਫਰਕ ਪੈ ਜਾਂਦਾ। ਇਹ ਦੇਖੋ ਦੁਪੱਟਾ, ਦੁਪੱਟੇ ਮਸਲੀਨ ਕਾਟਨ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਨੇ ਜੀ। ਬਹੁਤ ਹੀ ਸੋਹਣੀ ਜੀ ਪ੍ਰਿੰਟਿੰਗ ਲੈ ਕੇ ਆਈ ਹਾਂ ਜੀ ਇਸ ਵਾਰ ਤੁਹਾਡੇ ਲਈ। ਯੂਨੀਕ ਜੀ ਕਲੈਕਸ਼ਨ ਹੈ ਜੀ। ਜਲਦੀ ਤੋਂ ਜਲਦੀ ਆਰਡਰ ਕਰੋ ਜੀ ਸੂਟਾਂ ਨੂੰ। ਤੁਸੀਂ ਮੇਰੇ ਨਾਲ ਜੁੜ ਕੇ ਦੇਖੋ, ਤੁਹਾਨੂੰ ਬਹੁਤ ਹੀ ਸੋਹਣਾ ਫੈਬਰਿਕ ਦੇਵਾਂਗੇ। ਇੱਕ ਪ੍ਰਿੰਟਿੰਗ ਤੁਹਾਨੂੰ ਹੋਰ ਦਿਖਾਉਣੀ ਹੈ ਜੀ ਮੈਂ। ਦੇਖੋ, ਇਹ ਦੇਖੋ ਜੀ, ਇਹ ਪ੍ਰਿੰਟਿੰਗ ਦੇਖੋ, ਬਹੁਤ ਹੀ ਸੋਹਣੀ ਜੀ ਯੂਨੀਕ ਜੀ ਪ੍ਰਿੰਟਿੰਗ ਹੈ। ਦੇਖੋ, ਇਹ ਸਾਈਡ ਦੇ ਉੱਪਰ ਬਾਜੂ ਦਾ ਡਿਜ਼ਾਈਨ ਹੈ ਜੀ। ਦੇਖੋ, ਅਲੱਗ ਜੀ ਚੀਜ਼ ਬਣ ਕੇ ਤਿਆਰ ਹੋਊਗੀ ਜੀ। ਬੈਕ ਤੁਹਾਨੂੰ ਦੇਖੋ ਇਸ ਤਰ੍ਹਾਂ ਦੀ ਮਿਲੂਗੀ ਸੇਮ। ਦੇਖੋ, ਇਹ ਸਾਰੇ ਸੂਟਾਂ ਦਾ ਤਿੰਨਾਂ ਦਾ ਕਲਰ ਸੇਮ ਹੀ ਹੈ ਜੀ, ਆਫ ਵਾਈਟ ਜਾਂ ਕਰੀਮ ਜੀ ਸ਼ੇਡ ਕਹਿ ਸਕਦੇ ਆ। ਦੁਪੱਟੇ ਬਸ ਡਿਜ਼ਾਈਨਿੰਗ ਤਿੰਨਾਂ ਦੀ ਚੇਂਜ ਹੈ ਜੀ, ਤਿੰਨਾਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੈ। ਇਹ ਦੇਖੋ ਦੁਪੱਟੇ, ਦੁਪੱਟਿਆਂ ਨੇ ਹੀ ਸੂਟ ਦੀ ਲੁੱਕ ਬਣਾਉਣੀ ਹੁੰਦੀ ਹੈ ਜੀ ਘੈਂਟ ਜੀ। ਦੇਖੋ ਦੇਖੋ, ਦੁਪੱਟੇ ਬਹੁਤ ਸੋਹਣੇ ਨੇ ਸੂਟਾਂ ਦੇ, ਹਟਕੇ ਜਿਹੀ ਚੀਜ਼ ਹੈ ਇਹ, ਬਹੁਤ ਹੀ ਵਧੀਆ ਚੀਜ਼ ਹੈ। ਸਟੱਫ ਵੀ ਬਹੁਤ ਹੀ ਸੋਹਣਾ ਹੈ, ਬਹੁਤ ਹੀ ਸੌਫਟ ਜਿਹਾ ਸਟੱਫ ਲੈ ਕੇ ਆਏ ਹਾਂ ਤੁਹਾਡੇ ਲਈ ਜੀ। ਪ੍ਰਾਈਸ ਸੁਣੋ ਜੀ ਇਹਨਾਂ ਸੂਟਾਂ ਦਾ, ਬਿਲਕੁਲ ਹੀ ਲੋ, 800 ਰੁਪਏ ਸੂਟ ਦਾ ਪ੍ਰਾਈਸ ਹੈ ਵਿਦ ਸ਼ਿਪਿੰਗ। ਸ਼ਿਪਿੰਗ ਤੁਹਾਨੂੰ ਸੂਟਾਂ ਦੇ ਅਲੱਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਜੀ, ਸ਼ਿਪਿੰਗ ਚਾਰਜ ਤੁਹਾਡਾ ਬਿਲਕੁਲ ਫ੍ਰੀ ਹੈ। 800 ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚੂਗਾ ਜੀ। ਬਹੁਤ ਹੀ ਸੋਹਣੀ ਜੀ ਯੂਨੀਕ ਜੀ ਕਲੈਕਸ਼ਨ ਲੈ ਕੇ ਆਏ ਤੁਹਾਡੇ ਲਈ। ਸਾਡੇ ਚੈਨਲ ਨੂੰ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਤੇ ਜਿਹੜੇ ਨਵੇਂ ਨੇ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, Jot cloth and lace house. ਜਿਨ੍ਹਾਂ ਨੇ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ, ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਸਾਰਾ ਐਡਰੈਸ ਵਗੈਰਾ ਪਾਉਂਦੇ ਹਾਂ, ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੋ ਸਾਡੇ ਚੈਨਲ ਤੇ ਨਵੇਂ ਨੇ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਜੀ। ਅੱਜ ਦੇ ਲਈ ਤੁਹਾਨੂੰ ਇੰਨੀ ਕੁ ਵੈਰਾਈਟੀ ਲੈ ਕੇ ਆਏ ਤੁਹਾਡੇ ਲਈ, ਫਿਰ ਜਲਦੀ ਮਿਲਦੇ ਹਾਂ ਜੀ। ਧੰਨਵਾਦ ਜੀ।